ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਿੰਪਲ ਸੂਟ ਦੀ ਕਟਾਈ ਦੇਖਾਂਗੇ। ਪੁਆਇੰਟ ਟੂ ਪੁਆਇੰਟ ਸਾਰਾ ਕੁਝ Detail ਦੇ ਵਿੱਚ ਸਮਝਾਇਆ ਜਾਏਗਾ ਤੇ ਇਹ ਜਿਹੜਾ ਇਹ ਵੀਡੀਓ ਦਾ ਫਸਟ ਪਾਰਟ ਰਹਿਣ ਵਾਲਾ ਹੈ, ਸੋ ਵੀਡੀਓ ਦੇ ਨਾਲ ਲਾਸਟ ਤੱਕ ਬਣੇ ਰਹੋ। ਐਂਡ ਇਸ ਦੇ ਵਿੱਚ ਆਪਾਂ first front and back piece the cutting ਕਰਾਂਗੇ ਤੇ ਮੈਜ਼ਰਮੈਂਟ ਮੈਂ ਸ਼ੋਅ ਕਰ ਦਿੱਤਾ ਵਾ। ਚੈਸਟ ਹੈਗੀ ਆ 18.5, ਵੇਸਟ ਹੈਗੀ ਆ 16 ਐਂਡ ਹਿੱਪ ਹੈਗੀ ਆ 19.5। ਸੋ ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਡਬਲ ਫੋਲਡ ਕਰ ਲੈਣਾ ਹੈ ਤੇ ਆਪਾਂ ਸਭ ਤੋਂ ਵੱਧ ਨਾਪ ਆਪਣਾ ਦੇਖਣਾ ਵਾ ਕਿਹੜਾ ਵਾ। 19.5 ਆ, ਐਸਟੀਮੇਟ ਦੇ ਅਕੋਰਡਿੰਗ ਤੁਸੀਂ ਲਾ ਲਓ 20 ਆ, 20 ਦਾ ਹਾਫ ਕਰ ਲੈਣਾ ਹੈ 10, 10 ਦੇ ਵਿੱਚ ਆਪਾਂ 2 ਪਲੱਸ ਕਰ ਲੈਣਾ ਹੈ। ਜੇਕਰ ਕੁਝ ਨਹੀਂ ਲਗਾਉਣਾ then 1.5 plus ਕਰਨਾ ਵਾ। ਸੋ ਉਸ ਦੇ ਅਕੋਰਡਿੰਗ ਆਪਾਂ ਡਬਲ ਫੋਲਡ ਕੱਪੜਾ ਕਰ ਲੈਣਾ ਵਾ 20 ਦੇ ਅਕੋਰਡਿੰਗ, ਠੀਕ ਹੈ। ਇਸ ਵੀਡੀਓ ਦੇ ਵਿੱਚ ਤੁਹਾਡੇ ਸਾਰੇ ਡਾਊਟਸ ਕਲੀਅਰ ਹੋਣਗੇ ਕਿਉਂਕਿ ਮੈਂ ਆਪਣੇ ਸਟੂਡੈਂਟ ਨੂੰ ਲਾਗੇ ਖਿਲਾਰ ਕੇ ਸਾਰੇ ਇਹ ਕਟਿੰਗ ਕੀਤੀ ਹੈ, ਉਹਨੇ ਮੇਰੇ ਕੋਲੋਂ ਸਾਰੇ ਡਾਊਟ ਆਪਣੇ ਕਲੀਅਰ ਕੀਤੇ ਨੇ। ਸੋ ਜੇਕਰ ਤੁਹਾਡਾ ਵੀ ਕੋਈ ਆਪਣਾ ਡਾਊਟ ਰਹਿੰਦਾ ਹੈ ਤਾਂ ਕਮੈਂਟ ਸੈਕਸ਼ਨ 'ਚ ਕਮੈਂਟ ਜ਼ਰੂਰ ਕਰਿਓ। ਸੋ ਡਬਲ ਫੋਲਡਿੰਗ ਤੋਂ ਬਾਅਦ ਪ੍ਰੈਸ ਕਰਨਾ ਬਹੁਤ ਜ਼ਰੂਰੀ ਆ। ਕੱਪੜੇ ਨੂੰ ਪ੍ਰੈਸ ਕਰਨ ਦੇ ਨਾਲ ਸਾਡੀ ਸੈਂਟਰ ਤੈਅ ਵੱਧ ਜਾਂਦੀ ਹੈ, ਜਿਸ ਦੇ ਨਾਲ ਸਾਨੂੰ ਬਿਲਕੁਲ ਵੀ ਸਟਿਚਿੰਗ ਦੇ ਵਿੱਚ ਦਿੱਕਤ ਨਹੀਂ ਆਉਂਦੀ।
ਹੁਣ ਇਹਦਾ ਮੈਜ਼ਰਮੈਂਟ ਹੈਗਾ ਵਾ 18.5, 16 ਤੇ 19.5, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਇਹਦੀ ਲੈਂਥ ਵੇਖਣੀ। ਲੈਂਥ ਹੈਗੀ ਆ 44, ਠੀਕ ਹੈ। 44, ਹਾਫ ਇੰਚ ਜਿਹੜਾ ਹੈ ਉੱਪਰ ਚੱਲ ਜਾਣਾ ਸ਼ੋਲਡਰ ਦੇ ਵਿੱਚ। ਇਸ ਤੋਂ ਨੀਚੇ ਆਪਾਂ ਰੱਖ ਲੈਣਾ 2.5 ਇੰਚ ਐਕਸਟਰਾ ਤਰਪਾਈ ਦੇ ਲਈ, ਠੀਕ ਹੈ।
ਟੋਟਲ 3 ਇੰਚ।
ਟੋਟਲ 3।
ਅਗਰ ਆਪਾਂ ਲੈਸ ਲਾਉਣੀ ਹੋਵੇ?
ਇਹ ਇੰਨਾ ਕੀ ਬਚਦਾ ਫਿਰ, ਠੀਕ ਹੈ। ਲੈਸ ਲਾਉਣੀ ਹੋ ਗਈ ਆ, ਫੋਲਡਿੰਗ ਥੋੜੀ ਜਿਹੀ ਘੱਟ ਜੂਗੀ, ਹੋਰ ਕੋਈ ਚੱਕਰ ਨਹੀਂ। ਉਹਦਾ ਗਾਣਾ ਸੁਣ ਲਓ ਪਹਿਲਾਂ। ਘੇਰਾ ਕਿੰਨਾ ਹੈ? 19 ਦਾ। 19 ਦਾ ਹਾਫ ਵੇਖ ਲੈਣਾ ਆਪਾਂ, ਹਰੇਕ ਚੀਜ਼ 'ਚ ਆਪਾਂ ਹਾਫ ਹੀ ਵੇਖਣਾ, ਠੀਕ ਹੈ ਨਾ। 19 ਆ, 2 ਇੰਚ ਐਕਸਟਰਾ ਰੱਖ ਲੈਣਾ ਕਿਉਂਕਿ ਆਪਾਂ ਇਹਨੂੰ ਕੁਛ ਨਾ ਕੁਛ ਲਗਾਉਣਾ ਹੈ, ਠੀਕ ਆ।
ਅਗਰ ਨਹੀਂ ਲਗਾਉਣਾ ਤਾਂ 1.5।
ਅਗਰ ਨਹੀਂ ਲਗਾਉਣਾ ਫਿਰ 1.5 ਰੱਖ ਲੈਣਾ ਆਪਾਂ। ਹੁਣ ਆਪਾਂ ਇਹਦਾ ਤੀਰਾ ਵੇਖ ਲੈਣਾ। ਤੀਰਾ ਹੈਗਾ ਵਾ 12 ਦਾ, 6। ਇੱਥੋਂ ਵੀ ਆਪਾਂ 6 ਵੇਖ ਲੈਣਾ ਇੱਕ ਵਾਰੀ, ਠੀਕ ਹੈ ਨਾ। ਆਹ ਚੀਜ਼ ਨੂੰ ਇੱਦਾਂ ਪੂਰਾ ਸਿੱਧਾ ਕਰ ਲੈਣਾ ਤੇ ਇੱਥੋਂ ਰੱਖਣਾ 7.5 ਦਾ ਮੋਢਾ। ਫਿਰ ਆਪਾਂ ਇੱਥੋਂ ਰੱਖ ਦੇਣੀ ਆ ਛਾਤੀ 18.5 ਦੀ, ਯਾਨੀ ਕਿ 9.25, 9.25, 2 ਇੰਚ ਜਿਹੜਾ ਉਹ ਮਾਰਜਨ 'ਚ ਚੱਲ ਜਾਣਾ, ਠੀਕ ਹੈ।
7.5 ਕਮਰ ਦੇ ਲਈ ਤੇ ਸਾਈਡ ਲਾਈਨ ਦੇਖ ਲੈਣੀ ਹੈ। ਸਾਈਡ ਲਾਈਨ ਹੈਗੀ ਆ 14.5, ਅੱਧਾ ਇੰਚ ਐਕਸਟਰਾ, ਕਿਉਂਕਿ ਆਪਾਂ ਇਹਦੇ ਪਲੋਈਆਂ ਨਹੀਂ ਪਾਉਣੀਆਂ, ਤੇ ਜਿਹਦੇ ਪਲੋਈਆਂ ਪਾਉਣੀਆਂ ਹੋਣ ਉਹਦਾ ਕਿੰਨਾ ਰੱਖੀਦਾ?
14.5। 1 ਇੰਚ।
ਯੈਸ। ਇਹਦੀ ਕਮਰ ਹੈਗੀ ਆ 16, 8 ਔਰ 1 ਇੰਚ ਐਕਸਟਰਾ ਰੱਖ ਲੈਣਾ। ਕਾਹਦੇ ਲਈ ਰੱਖਣਾ ਆਪਾਂ ਇਹ ਵਾਲਾ 1 ਇੰਚ?
1 ਇੰਚ ਐਕਸਟਰਾ ਫॉर ਪਲੋਈਆਂ।
ਨੈਕਸਟ ਅੱਗੇ ਆਪਾਂ 1.5 ਇੰਚ, ਪਲੋਈਆਂ ਨਹੀਂ, ਪਲੇਟ।
ਫॉर
ਪਲੇਟ। ਤੇ ਹਿੱਪ ਹੈਗੀ ਆ 19.5, ਮਤਲਬ 9.75, ਠੀਕ ਹੈ, 2 ਇੰਚ ਐਕਸਟਰਾ। ਓਕੇ, ਹੁਣ ਆਪਾਂ ਕਾਰਡ ਕਿੱਦਾਂ ਪਾਉਣੀ ਆ, ਇੱਧਰ ਆ ਜਾ, ਇੱਥੇ ਆ ਜਾ। 7.5 ਹੈ ਨਾ, 7.5 ਤੋਂ ਆਪਾਂ ਪਹਿਲਾਂ ਹਾਫ ਕਰ ਲੈਣਾ ਇਹਨੂੰ, ਠੀਕ ਹੈ। ਇੱਦਾਂ ਕਰਕੇ ਹਾਫ ਕੀਤਾ, ਕਿੰਨਾ ਆਇਆ?
3.75।
3.75 ਦਾ। 3.75 'ਤੇ ਆਪਾਂ ਪਹਿਲਾਂ ਮਾਰਕਿੰਗ ਕਰ ਲੈਣੀ ਆ, ਠੀਕ ਹੈ। ਫਿਰ ਆਪਾਂ ਹਾਫ ਇੰਚ ਇੱਧਰ ਨੂੰ ਜਾਣਾ ਵਾ, ਅੱਧਾ ਇੰਚ ਐ ਨੂੰ ਅਤੇ ਅੱਧਾ ਇੰਚ ਐ ਨੂੰ ਆਉਣਾ, ਅੱਧੇ ਅੱਧੇ ਇੰਚ 'ਤੇ ਲਾ ਲੈਣੀ ਆ, ਠੀਕ ਆ। ਅੱਧੇ ਅੱਧੇ ਇੰਚ 'ਤੇ ਜਦੋਂ ਮਾਰਕਿੰਗ ਕਰ ਲਈ ਨਾ, ਇੱਥੋਂ ਲਾ ਲੈਣੀ ਆਪਾਂ 1 ਦੀ ਨਿਸ਼ਾਨੀ, 1.25 ਦੀ, ਠੀਕ ਹੈ। ਉੱਪਰ ਨੂੰ ਵਧਾਉਣਾ ਆਪਾਂ 0.75 ਇੰਚ, ਠੀਕ ਹੈ। ਹੁਣ ਇੱਧਰ ਦੇ ਇੱਥੋਂ ਤੇ ਇੱਦਾਂ ਨਿਸ਼ਾਨੀ ਜਾਣੀ ਆ। ਆਹ ਜਿਹੜੀ ਡੀਪ ਵਾਲੀ ਕਾਰਡ ਹੈ ਨਾ, ਜਿਹੜੀ ਫਰੰਟ ਸਾਈਡ ਨੂੰ ਪੈਣੀ ਆ, ਉਹ ਆ ਜਿਹੜਾ ਆਪਾਂ ਹਾਫ ਇੰਚ ਇੱਧਰ ਨੂੰ ਰੱਖਿਆ ਹੈ ਨਾ, ਉਹ ਪਹਿਲਾਂ ਇੱਧਰ ਨੂੰ ਜਾਣਾ ਆਵੇ, ਪਹਿਲਾਂ ਇਹਨਾਂ ਨੇ ਇੱਦਾਂ ਮੈਚ ਹੋ ਜਾਣਾ। ਹੁਣ ਆਹ ਵਾਲਾ ਹਾਫ ਇੰਚ ਜਿਹੜਾ ਹੈ ਉਹਨੇ ਇੱਧਰ ਨੂੰ ਆਉਣਾ ਇੱਦਾਂ ਕਰਕੇ, ਇਹ ਵਾਲੀ ਕਾਰਡ ਇੱਦਾਂ ਪੈਣੀ ਆ। ਅਤੇ ਜਿਹੜੀ ਫਰੰਟ ਸਾਈਡ ਦੀ ਪੈਣੀ ਆ, ਬੈਕ ਸਾਈਡ ਦੀ ਸੱਚ, ਬੈਕ ਸਾਈਡ ਦੀ ਜਿਹੜੀ ਆ ਉਹ ਥੋੜ੍ਹੀ ਉੱਪਰ ਉੱਪਰ ਰੱਖ ਕੇ ਪੈਣੀ ਆ। ਆਹ ਵਾਲਾ ਜਿਹੜਾ ਹਾਫ ਇੰਚ ਆਪਾਂ ਇੱਧਰ ਨੂੰ ਕੱਢਿਆ ਹੋਇਆ ਸੀ ਬਾਹਰ ਵੱਲ ਨੂੰ, ਉਹ ਪੈਣੀ ਆ, ਠੀਕ ਹੈ ਨਾ। ਇਸ ਤਰੀਕੇ ਦੇ ਨਾਲ ਕਾਰਡਾਂ ਪੈਣੀਆਂ, ਠੀਕ ਹੈ। ਹਾਫ ਇੰਚ ਅੰਦਰ ਨੂੰ ਰੱਖ ਕੇ ਇਹ ਡੀਪ ਕਾਰਡ ਪੈਣੀ ਆ। ਹੁਣ ਕਟਿੰਗ ਵੇਖੀ, ਪੌਜ਼ ਕਰ ਲਾ ਦੋ। ਸਭ ਤੋਂ ਪਹਿਲਾਂ ਅੰਦਰ ਵਾਲੀ ਕਾਰਡ ਕਟਿੰਗ ਹੋਣੀ ਆ, ਜਿਹੜੀ ਆਪਾਂ ਇੱਥੋਂ ਹਾਫ ਇੰਚ ਅੰਦਰ ਨੂੰ ਰੱਖੀ ਸੀ। ਇੱਦਾਂ ਕੈਂਚੀ ਘੁੰਮ ਜਾਣੀ ਆ, ਹਾਫ ਇੰਚ ਇਹਦੇ ਤੋਂ ਅੰਦਰ ਨੂੰ ਜਾਣੀ ਆ ਅਤੇ ਇਹ ਹਾਫ ਇੰਚ ਇੱਥੋਂ ਡਾਊਨ ਜ਼ਰੂਰ ਹੋਣਾ ਅੰਦਰ, ਇਹਦੇ ਨਾਲ ਨੈਕ ਜਿਹੜਾ ਉਹ ਬੈਕ ਨੂੰ ਨਹੀਂ ਜਾਂਦਾ, ਠੀਕ ਹੈ ਨਾ। ਆਹ ਹਾਫ ਇੰਚ ਅੰਦਰ ਨੂੰ ਚੱਲ ਜਾਣੀ ਆ ਅਤੇ ਦੂਸਰੀ ਜਿਹੜੀ ਆ ਆਹ ਵਾਲੀ ਮਾਰਕਿੰਗ ਜਿਹੜੀ ਆਪਾਂ ਇਹ ਪੂਰੀ ਸਿੱਧੀ ਕਰਨੀ ਆ, ਸਟਰੇਟ। ਇਹਦੇ ਦੇ ਨਾਲ ਹੀ ਆਪਾਂ ਧਿਆਨ ਰੱਖਣਾ ਹੈ, ਅੱਧਾ ਇੰਚ ਜਿਹੜੀ ਆ ਆਹ ਵਾਲੀ ਕਾਰਡ ਡੀਪ ਪੈਣੀ ਉਧਰ ਨੂੰ, ਦੂਜੀ ਜਿਹੜੀ ਕਾਰਡ ਆ ਉਹ ਅੱਧਾ ਇੰਚ ਐ ਨੂੰ ਪੈਣੀ ਆ, ਠੀਕ ਹੈ, ਬਾਹਰ ਨੂੰ। ਹਾਂਜੀ, ਕਰ ਦੇ ਪੋਜ਼। ਇਸ ਸਾਈਡ ਤੋਂ ਬਿਲਕੁਲ ਇਕੁਅਲ ਹੋਣਾ ਚਾਹੀਦਾ, ਠੀਕ ਹੈ, ਇਸ ਸਾਈਡ ਤੋਂ ਫਰਕ ਨਹੀਂ ਰਹਿਣਾ ਚਾਹੀਦਾ।
ਹੁਣ ਆਹ ਵਾਲੀ ਕਾਟ ਜਿਹੜੀ ਆ, ਇਹ ਪੌਣਾ ਇੰਚ ਵੱਧ ਪੈਣੀ ਆ, ਠੀਕ ਹੈ ਨਾ? ਅੱਧਾ ਇੰਚ ਵੀ ਨਹੀਂ ਪੈਣੀ, ਪੌਣਾ ਇੰਚ ਸਿਰਫ ਵੱਧ ਹੋਣੀ ਹੈ ਇਹ। ਅੱਧਾ ਇੰਚ ਤੋਂ 2 ਪੁਆਇੰਟ ਘੱਟ, ਠੀਕ ਹੈ ਨਾ? ਤੇ ਇੱਥੋਂ ਹਾਫ ਇੰਚ ਐ ਨੂੰ ਜਾਣੀ ਆ, ਜਿਵੇਂ ਮੈਂ ਕਿਹਾ ਸੀ, ਹਾਫ ਇੰਚ ਐ ਨੂੰ, ਇਸ ਤਰ੍ਹਾਂ, ਠੀਕ ਹੈ। ਆ ਸਾਰੇ ਕੱਟ ਲਾ ਲੈਣੇ ਕਮਰ ਦੇ ਤੇ ਹਿੱਪ ਦੇ, ਇਕੁਅਲ ਹੋ ਜਾਣੇ ਆ। ਓਕੇ, ਹੁਣ ਆਈ ਪਲੇਟਾਂ ਦੇ। ਪਲੇਟ ਪੈਣੇ ਆ ਇਸ ਨਾਪ ਦੇ 10.5 ਦੇ। 10.5 ਤੇ ਆਪਾਂ ਤਿਆਰ ਕਰਨੇ ਆ ਤੇ ਅੱਧਾ ਇੰਚ ਐਕਸਟਰਾ ਰੱਖਣਾ ਵਾ ਜਿਹੜਾ ਉੱਪਰ ਸਿਲਾਈ ਹੱਕ ਆ ਜਾਣਾ, ਠੀਕ ਹੈ। ਟੋਟਲ ਹੋ ਜਾਣਾ 11। ਤੇ ਲੰਬਾਈ 'ਚ ਪੈਣੇ ਆ 7.5 ਤੇ ਚੌੜਾਈ 'ਚ ਹੋ ਜਾਣੇ ਆ 3.5 ਦੇ।
ਅਗਰ ਬਹੁਤਾ ਹੀ ਭਾਰਾ ਬੰਦਾ ਹੋਵੇ ਤੇ ਉਹਦੇ ਲੰਬਾਈ 'ਚ 12.5 ਦੇ ਪਾਈਦੇ।
12.5, 13, ਠੀਕ ਹੈ।
ਤੇ ਇੱਧਰੋਂ 3.75।
3.75 ਕਰ ਲਈਦਾ ਇੱਧਰੋਂ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਟਰੇਸ ਕਰ ਲੈਣਾ। ਪਲੇਟ ਅੱਗੇ ਪਿੱਛੇ ਨਹੀਂ ਹੋਣੇ ਚਾਹੀਦੇ। ਪਲੇਟਾਂ ਦਾ ਮਾੜਾ ਜਿਹਾ ਵੀ ਫਰਕ ਜਿਹੜਾ ਹੈ ਨਾ, ਫਿਟਿੰਗ ਖਰਾਬ ਕਰ ਦਿੰਦਾ।
ਦੀਦੀ, ਬਸ ਆਸਣ ਦੀ ਤੇ ਉਹਦੀ ਸਾਈਡ ਵਾਲੀ ਸੀਨ
ਹਾਂਜੀ, ਉਹੀ ਬਸ।
ਟੰਗ ਦਾ ਉੱਤੇ।
ਹਾਂਜੀ। ਬਸ ਕਰ ਦੇ ਪੌਜ਼।